ਸ਼ੀਤਲ ਅੰਗੁਰਾਲ ਕਿਹੜੇ ਲੀਡਰਾਂ ਚ ਲੀਡਰ ਸੀ ਜਿਹਨੂੰ ਆਮ ਆਦਮੀ ਪਾਰਟੀ ਨੇ ਐਮਐਲਏ ਬਣਾਇਆ? ਸੁਸ਼ੀਲ ਰਿੰਕੂ ਕਿੱਡਾ ਕੁ ਵੱਡਾ ਲੀਡਰ ਸੀ ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਨੇ ਨਾਲ ਹੋ ਕੇ ਐਮਪੀ ਬਣਾਇਆ? ਅਕਿਰਤ ਘਾਣ ਲੋਕ ਨੇ, ਇਹਨਾਂ ਨੂੰ ਕਿਤੇ ਢੋਈ ਨਹੀਂ ਹੈ। ਇਹ ਮੌਕਾ ਪ੍ਰਸਤ ਤੇ ਬਿਜ਼ਨਸਮੈਨ ਲੋਕ ਨੇ, ਜਿੱਥੇ ਮਤਲਬ ਪੈਸੇ ਧੇਲੇ ਨਾਲ ਮਤਲਬ ਹੈ ਇਹਨਾਂ ਨੂੰ। ਇਹਨਾਂ ਨੂੰ ਪਾਰਟੀ ਦੇ ਨਾਲ ਕੋਈ ਲਾਇਲਟੀ ਨਹੀਂ ਹੈ। ਲਾਇਲਟੀ ਹੁੰਦੀ ਤਾਂ ਸੁਸ਼ੀਲ ਰਿੰਕੂ ਤੇ ਦੂਸਰੇ ਥਾਂ ਆ ਕੇ ਤੀਜੇ ਥਾਂ ਚਲੇ ਜਾਂਦਾ। ਲਾਇਲਟੀ ਕਿੱਥੇ ਹੈ? ਬੀਜੇਪੀ ਨਾਲ ਲਾਇਲਟੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾ ਲਈ ਕਿਸੇ ਨੇ ਮਜਬੂਰ ਕੀਤਾ ਸੀ? ਅਸੀਂ ਤੁਹਾਨੂੰ ਕਿਹਾ ਸੀ ਕਿ ਚਲੋ ਬਈ ਭਾਈ ਜਲਦੀ ਤੁਸੀਂ ਕੰਪੇਨ ਸ਼ੁਰੂ ਕਰੋ? ਕਿਸੇ ਨੇ ਬੋਦਰ ਹੀ ਨਹੀਂ ਸੀ ਕੀਤਾ, ਕਿਉਂਕਿ ਸਾਨੂੰ ਤਾਂ ਪਹਿਲਾਂ ਤੋਂ ਖਬਰ ਆ ਰਹੀ ਹੈ ਕਿ ਰਿੰਕੂ ਨੇ ਜਾਣਾ ਔਰ ਸ਼ੀਤਲ ਦੀ ਵੀ ਖਬਰ ਚੱਲ ਰਹੀ ਹੈ। ਇਸ ਤੋਂ ਦੇਖ ਰਹੇ ਹਾਂ ਕਿ ਜਾਂਦੇ ਤੇ ਸ਼ੀਤਲ ਨੂੰ ਕੌਣ ਨਹੀਂ ਜਾਣਦਾ? ਔਰ ਰਿੰਕੂ ਨੇ ਤਾਂ ਬਿਲਕੁਲ ਹੀ ਮਤਲਬ ਖਤਮ ਕਰ ਦਿੱਤੀ ਆਪਣੀ ਕਹਾਣੀ ਕਿ ਅਸੀਂ ਵੜ ਕੇ ਦੇਖਣ ਸਾਡੇ ਪਿੰਡਾਂ ਦੇ ਵਿੱਚ। ਸੁਸ਼ੀਲ ਰਿੰਕੂ ਨੂੰ ਕਹੋ ਸਾਡੇ ਪਿੰਡ ਆਵੇ, ਮੇਰੇ ਹਲਕੇ 'ਚ ਵੜ ਕੇ ਦੇਖਣ, ਜੁੱਤੀਆਂ ਮਾਰ ਕੇ ਭਜਾਵਾਂਗੇ ਇਹਨਾਂ ਨੂੰ। ਸਾਡੇ ਪਿੰਡ ਆਵੇ, ਮੇਰੇ ਹਲਕੇ 'ਚ ਵੜ ਕੇ ਦੇਖਣ, ਜੁੱਤੀਆਂ ਮਾਰ ਕੇ ਭਜਾਵਾਂਗੇ ਇਹਨਾਂ ਨੂੰ। ਸਾਡੇ ਪਿੰਡ ਆਵੇ, ਮੇਰੇ ਹਲਕੇ 'ਚ ਵੜ ਕੇ ਦੇਖਣ, ਜੁੱਤੀਆਂ ਮਾਰ ਕੇ ਭਜਾਵਾਂਗੇ ਇਹਨਾਂ ਨੂੰ। ਅਸੀਂ ਕਿਹੜੀਆਂ ਹੱਥਾਂ 'ਚ ਵੰਗਾਂ ਪਾਈਆਂ ਹੋਈਆਂ ਕਿ ਕੱਲ ਤੁਹਾਡੇ ਵਾਸਤੇ ਅਸੀਂ ਜ਼ੋਰ ਲਾਇਆ, ਅਸੀਂ ਟਿਲ ਤੱਕ ਲਾਇਆ, ਅਸੀਂ ਤਿੰਨ ਤਿੰਨ ਹਲਕੇ ਸਾਂਭੇ ਇਹਨਾਂ ਨੂੰ ਜਿਤਾਉਣ ਵਾਸਤੇ। ਇਸ ਕਰਕੇ ਜਿਤਾਉਣ ਵਾਸਤੇ ਲਾਏ ਸੀ। ਕਿੱਡਾ ਕੁ ਵੱਡਾ ਲੀਡਰ ਸੀ ਇਹ ਆਪਣੇ, ਇਹ ਬਹੁਤ ਸਮਰੱਥਾ ਸਮਝਦਾ ਆਪਣੀ, ਇਹ ਬਹੁਤ ਕਾਬਲ ਸੀਗਾ ਕਿ ਇਹ ਐਮਪੀ ਬਣ ਗਿਆ। ਅਸੀਂ ਬਣਾਇਆ ਪੰਜਾਬ ਸਰਕਾਰ ਨੇ। ਤਾਂ ਉਹਨਾਂ ਮੈਂਟਲੀ ਸਟੇਬਲ ਨਹੀਂ ਲੱਗਦਾ ਮੈਨੂੰ ਬੰਦਾ, ਹੈਨਾ? ਕਦੀ ਉਹ ਆਪਣੇ ਦਾਦੇ ਦੀਆਂ ਬਾਤਾਂ ਪਾਉਂਦਾ ਆ ਔਰ ਕਦੀ ਉਹ ਝਟਕੇ ਬੀਜੇਪੀ 'ਚ ਚਲਾ ਜਾਂਦਾ। ਇੱਕ ਸਿਟਿੰਗ ਐਮਪੀ ਆ ਜਿਹੜਾ, ਉਹ ਕੱਲ ਤੱਕ ਦਾਦੇ ਦੀਆਂ ਬਾਤਾਂ ਪਾਉਂਦਾ ਸੀ ਜੀ ਮੈਂ ਇਹ 'ਚ ਜੰਮਿਆ, ਮੈਂ ਇਹ 'ਚ ਮਰਨਾ, ਮੇਰੇ ਦਾਦੇ ਦੀ ਇਹਦੇ ਵਿੱਚ ਜਿਹੜੀ ਆ ਸ਼ਹਾਦਤ ਆ, ਕਾਂਗਰਸ ਪਾਰਟੀ ਮੇਰੀ ਮਾਂ ਆ, ਫਲਾਨਾ ਮੇਰਾ ਪਿਓ ਆ। ਅੱਜ ਉਹ ਬੀਜੇਪੀ 'ਚ ਚਲੇ ਗਿਆ। ਸਟੈਂਡ ਹੀ ਨਹੀਂ ਹੈ ਬੰਦੇ ਦਾ। ਔਰ ਲੋਕ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ, ਲੋਕ ਨਹੀਂ ਇਹਨਾਂ ਦੇ ਪਿਛਲਾਵੇ ਦੇ ਵਿੱਚ ਆਉਣ ਲੱਗਾ। ਮਤ ਸਮਝਣ ਕਿ ਇਹ ਲੋਕ ਇਹਨਾਂ ਨੂੰ ਬੀਜੇਪੀ ਦੇ ਵਿੱਚ ਗਿਆ ਨੂੰ ਹੋਇਆ ਨੂੰ ਵੋਟ। ਇਹ ਨਵੀਂ ਨਿਊਜ਼ ਅੱਜ ਸਿਰਫ ਕਿਉਂਕਿ ਪ੍ਰੈਸ ਦੇ ਵਿੱਚ ਆ ਰਹੀ ਹੈ, ਇਸ ਕਰਕੇ ਨਵੀਂ ਨਿਊਜ਼ ਹੈ ਇਹ ਬੜੀ ਦਿਨਾਂ ਦੀ ਗੱਲਬਾਤ ਚੱਲਦੀ ਪਈ ਹੈ।
ਜੀ। ਜੀ।
ਅਕਿਰਤ ਘੰਡੂ ਨੇ। ਸ਼ੀਤਲ ਅੰਗੁਰਾਲ ਕਿਹੜੇ ਲੀਡਰਾਂ ਚ ਲੀਡਰ ਸੀ ਜਿਹਨੂੰ ਆਮ ਆਦਮੀ ਪਾਰਟੀ ਨੇ ਐਮਐਲਏ ਬਣਾਇਆ? ਸੁਸ਼ੀਲ ਰਿੰਕੂ ਕਿੱਡਾ ਕੁ ਵੱਡਾ ਲੀਡਰ ਸੀ ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਨੇ ਨਾਲ ਹੋ ਕੇ ਐਮਪੀ ਬਣਾਇਆ? ਅਕਿਰਤ ਘਾਣ ਲੋਕ ਨੇ, ਇਹਨਾਂ ਨੂੰ ਕਿਤੇ ਢੋਈ ਨਹੀਂ ਹੈ। ਇਹ ਮੌਕਾ ਪ੍ਰਸਤ ਤੇ ਬਿਜ਼ਨਸਮੈਨ ਲੋਕ ਨੇ, ਜਿੱਥੇ ਮਤਲਬ ਪੈਸੇ ਧੇਲੇ ਨਾਲ ਮਤਲਬ ਹੈ ਇਹਨਾਂ ਨੂੰ। ਇਹਨਾਂ ਨੂੰ ਪਾਰਟੀ ਦੇ ਨਾਲ ਕੋਈ ਲਾਇਲਟੀ ਨਹੀਂ ਹੈ। ਲਾਇਲਟੀ ਹੁੰਦੀ ਤਾਂ ਸੁਸ਼ੀਲ ਰਿੰਕੂ ਤੇ ਦੂਸਰੇ ਥਾਂ ਆ ਕੇ ਤੀਜੇ ਥਾਂ ਚਲੇ ਜਾਂਦਾ। ਲਾਇਲਟੀ ਕਿੱਥੇ ਹੈ? ਬੀਜੇਪੀ ਨਾਲ ਲਾਇਲਟੀ ਰਹਿ ਜੂਗੀ?
ਮੈਡਮ,
ਕੀ ਲੱਗਦਾ ਤੁਹਾਨੂੰ ਕਿ ਜਿਵੇਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਵੀ ਕਰਵਾ ਲਈ ਆ ਕੇ, ਪਹਿਲਾਂ ਵੀ ਜਦੋਂ ਅਫਵਾਹ ਉੱਡੀ ਜਾਂ ਗੱਲਬਾਤ ਹੋਈ ਸੀ ਕਿ ਬੀਜੇਪੀ ਜਿਹੜੀ ਆ ਜੁਆਇਨ ਕਰ ਰਿਹਾ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ, ਤੇ ਆ ਕੇ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕਰ ਲਈ, ਇਸ ਗੱਲ ਨੂੰ ਤੁਸੀਂ ਕਿੱਦਾਂ ਨਜ਼ਰੀਏ ਨਾਲ ਦੇਖਦੇ ਹੋ?
ਤੁਸੀਂ, ਮੈਂ ਉਹੀ ਕਹਿਣਾ ਚਾਹੁੰਦੀ ਤੁਹਾਨੂੰ, ਮੈਂ ਪਹਿਲਾਂ ਹੀ ਉਹੀ ਗੱਲ ਕਹਿ ਦਿੱਤੀ ਕਿ ਤੁਸੀਂ ਲੋਕਾਂ ਦੀ ਮੈਂਟੈਲਿਟੀ ਦੇਖੋ, ਤੁਸੀਂ ਉਹਨਾਂ ਦਾ ਮਾਈਂਡਸੈਟ ਦੇਖੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾ ਲਈ ਕਿਸੇ ਨੇ ਮਜਬੂਰ ਕੀਤਾ ਸੀ? ਅਸੀਂ ਤੁਹਾਨੂੰ ਕਿਹਾ ਸੀ ਕਿ ਚਲੋ ਬਈ ਭਾਈ ਜਲਦੀ ਤੁਸੀਂ ਕੰਪੇਨ ਸ਼ੁਰੂ ਕਰੋ? ਕਿਸੇ ਨੇ ਬੋਦਰ ਹੀ ਨਹੀਂ ਸੀ ਕੀਤਾ, ਕਿਉਂਕਿ ਸਾਨੂੰ ਤਾਂ ਪਹਿਲਾਂ ਤੋਂ ਖਬਰ ਆ ਰਹੀ ਹੈ ਕਿ ਰਿੰਕੂ ਨੇ ਜਾਣਾ ਔਰ ਸ਼ੀਤਲ ਦੀ ਵੀ ਖਬਰ ਚੱਲ ਰਹੀ ਹੈ। ਇਸ ਤੋਂ ਦੇਖ ਰਹੇ ਹਾਂ ਕਿ ਜਾਂਦੇ ਤੇ ਜਾਓ।
ਕੀ ਕਾਰਨ ਲੱਗਦਾ ਤੁਹਾਨੂੰ ਕਿ ਪਾਰਟੀ ਜਿਹੜੀ ਆ ਬੀਜੇਪੀ ਦੇ ਵੱਲ?
ਮੈਂ ਨਾ ਮੇਰੇ ਤੋਂ ਕਾਰਨ ਪੁੱਛਣ ਤੋਂ ਜ਼ਿਆਦਾ ਚੰਗੀ ਗੱਲ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਇਹਨਾਂ ਨੂੰ ਚਾਹੀਦੇ ਨੇ ਕਰੋੜਾਂ, ਇਹ ਕਰੋੜਾਂ ਵਾਲੇ ਲੋਕ ਨੇ। ਸਾਡੀ ਪਾਰਟੀ ਹੈਗੀ ਸੇਵਾਦਾਰਾਂ ਦੀ ਪਾਰਟੀ, ਸਾਨੂੰ ਤਾਂ ਸੇਵਾਦਾਰਾਂ ਦੀ ਜ਼ਰੂਰਤ ਹੈ। ਕੱਲ ਹਜੇ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਪੰਜਾਬ ਦੇ, ਸੁਨੀਲ ਜਾਖੜ ਜੀ, ਕੀ ਕਹਿ ਰਹੇ ਸੀ ਕਿ ਅਸੀਂ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਕੂੜਾ ਕਰਕਟ ਇਕੱਠਾ ਨਹੀਂ ਕਰਨਾ, ਅਸੀਂ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਤੁਰੰਤ ਆਏ ਹੋਏ ਬੰਦੇ ਜਿਹੜੇ ਬਹੁਤੀਆਂ ਪਾਰਟੀਆਂ ਛੱਡ ਕੇ ਆਉਣਗੇ, ਉਹਨਾਂ ਨੂੰ ਅਸੀਂ ਆਪਣੇ ਵਿੱਚ ਸ਼ਾਮਲ ਨਹੀਂ ਕਰਨਾ। ਹੁਣ ਅੱਜ ਇਹ ਕਿੱਥੋਂ ਪਾਕਿਸਤਾਨ ਤੋਂ ਆਇਆ?
ਤੇ ਕੀ ਲੱਗਦਾ ਤੁਹਾਨੂੰ ਕਿ ਹੋਰ ਜਿਹੜੇ
ਇੱਕ ਸਾਲ ਦੇ ਵਿੱਚ ਤੀਸਰੇ ਥਾਂ ਬੰਦਾ ਚਲਾ ਗਿਆ, ਤੇ ਤੁਸੀਂ ਦੱਸੋ ਕੀ
ਉਹਨਾਂ ਦਾ ਕਹਿਣਾ ਹੈ ਕਿ 40 ਬੰਦੇ ਜਿਹੜੇ ਐਮਐਲਏ ਜਿਹੜੇ ਆ ਆਮ ਆਦਮੀ ਪਾਰਟੀ ਦੇ ਸਾਡੀ ਰਡਾਰ ਤੇ ਆ ਜੀ, ਕਿ ਉਹ ਜਿਹੜੇ ਇਹਦੇ ਵਿੱਚ ਸ਼ਾਮਲ ਹੋ ਰਹੇ ਆ।
ਬਿਲਕੁਲ, ਕੋਈ ਐਮਐਲਏ ਜਿਹੜਾ, ਮੈਨੂੰ ਨਹੀਂ ਲੱਗਦਾ ਕਿ ਵੀ ਇਹ ਇਹਨਾਂ ਦੀ ਮੈਂਟੈਲਿਟੀ ਤਾਂ ਅਸੀਂ ਸ਼ੁਰੂ ਤੋਂ ਜਾਣਦੇ ਹਾਂ। ਸ਼ੀਤਲ ਨੂੰ ਕੌਣ ਨਹੀਂ ਜਾਣਦਾ? ਔਰ ਰਿੰਕੂ ਨੇ ਤਾਂ ਬਿਲਕੁਲ ਹੀ ਮਤਲਬ ਖਤਮ ਕਰ ਦਿੱਤੀ ਆਪਣੀ ਕਹਾਣੀ ਕਿ ਅਸੀਂ ਵੜ ਕੇ ਦੇਖਣ ਸਾਡੇ ਪਿੰਡਾਂ ਦੇ ਵਿੱਚ। ਸੁਸ਼ੀਲ ਰਿੰਕੂ ਨੂੰ ਕਹੋ ਸਾਡੇ ਪਿੰਡ ਆਵੇ, ਮੇਰੇ ਹਲਕੇ 'ਚ ਵੜ ਕੇ ਦੇਖਣ, ਜੁੱਤੀਆਂ ਮਾਰ ਕੇ ਭਜਾਵਾਂਗੇ ਇਹਨਾਂ ਨੂੰ। ਅਸੀਂ ਕਿਹੜੀਆਂ ਹੱਥਾਂ 'ਚ ਵੰਗਾਂ ਪਾਈਆਂ ਹੋਈਆਂ ਕਿ ਕੱਲ ਤੁਹਾਡੇ ਵਾਸਤੇ ਅਸੀਂ ਜ਼ੋਰ ਲਾਇਆ, ਅਸੀਂ ਟਿਲ ਤੱਕ ਲਾਇਆ, ਅਸੀਂ ਤਿੰਨ ਤਿੰਨ ਹਲਕੇ ਸਾਂਭੇ ਇਹਨਾਂ ਨੂੰ ਜਿਤਾਉਣ ਵਾਸਤੇ। ਇਸ ਕਰਕੇ ਜਿਤਾਉਣ ਵਾਸਤੇ ਲਾਏ ਸੀ। ਕਿੱਡਾ ਕੁ ਵੱਡਾ ਲੀਡਰ ਸੀ ਇਹ ਆਪਣੇ, ਇਹ ਬਹੁਤ ਸਮਰੱਥਾ ਸਮਝਦਾ ਆਪਣੀ, ਇਹ ਬਹੁਤ ਕਾਬਲ ਸੀਗਾ ਕਿ ਇਹ ਐਮਪੀ ਬਣ ਗਿਆ। ਅਸੀਂ ਬਣਾਇਆ, ਪੰਜਾਬ ਸਰਕਾਰ ਨੇ ਐਮਪੀ ਬਣਾਇਆ।
ਨਹੀਂ, ਆਮ ਆਦਮੀ ਪਾਰਟੀ ਨੇ ਵੀ ਤਾਂ ਜਿਹੜੀ ਕਾਂਗਰਸ ਦੇ ਵਿੱਚੋਂ ਲੀਡਰ ਜਿਹੜਾ ਆਇਆ ਹੋਇਆ ਸੀ, ਹਾਰਿਆ ਹੋਇਆ ਸੀ, ਉਹਨੂੰ ਚੱਕ ਕੇ ਐਮਪੀ ਜਿਹੜਾ ਬਣਾਇਆ। ਇਹ ਕਾਂਗਰਸ ਆਮ ਆਦਮੀ ਪਾਰਟੀ ਦੀ ਜੇਕਰ ਤੁਸੀਂ ਇਹ ਇਹਨਾਂ ਦੀ ਜੇਕਰ ਰਿੰਕੂ ਨੂੰ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਇੱਕ ਹਾਰੇ ਹੋਏ ਐਮਐਲਏ ਨੂੰ ਚੱਕ ਕੇ ਐਮਪੀ ਬਣਾਇਆ, ਤੇ ਕੀ ਗੱਲ ਸਮਝਦੇ ਕਿ ਰਣਨੀਤੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਵੀ ਕਿਤੇ ਨਾ ਕਿਤੇ ਗਲਤ
ਕਿਹਦੀ ਗੱਲ ਕਰਦੇ ਹਾਰੇ ਹੋਏ ਆ?
ਮੈਡਮ, ਰਿੰਕੂ ਦੀ ਗੱਲ ਕਰ ਰਿਹਾ ਮੈਂ, ਉਹ ਹਾਰਿਆ ਹੋਇਆ ਐਮਐਲਏ ਸੀ।
ਦੇਖੋ, ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਆਉਂਦਾ ਸੀ ਉਹ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਸੀ। ਮੈਂ ਅਕਾਲੀ ਦਲ ਦੇ ਵਿੱਚ 20 ਸਾਲ ਰਹੀ ਹਾਂ, ਮੈਨੂੰ ਵੀ ਤੇ ਲੈ ਕੇ ਆਏ। ਇਹ ਨਵੀਂ ਪਾਰਟੀ ਦੇ ਵਿੱਚ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਹੁੰਦਾ ਹੈ ਕਿ ਵੀ ਠੀਕ ਹੈ, ਜਿਹੜਾ ਜਿਹੜਾ ਜਦੋਂ ਆਉਂਦੇ ਆ ਉਦੋਂ ਵੀ ਸੌਹਾਂ ਖਾ ਕੇ ਆਉਂਦੇ ਆ। ਹੁਣ ਜਦੋਂ ਤੁਹਾਡੇ ਸਾਹਮਣੇ ਨਾ ਇਹਨਾਂ ਨੂੰ ਮੰਦਰਾਂ ਦਾ ਰਿਗਾਰਡ ਆ, ਨਾ ਇਹਨਾਂ ਨੂੰ ਗੁਰਦੁਆਰਾ ਸਾਹਿਬ ਦਾ ਰਿਗਾਰਡ ਆ, ਨਾ ਇਹਨਾਂ ਨੂੰ ਮਸਜਿਦਾਂ ਦਾ ਰਿਗਾਰਡ ਆ, ਇਹ ਤਾਂ ਕਿਰਤਕਾਣ ਲੋਕ ਨੇ, ਪੈਸੇ ਦੇ ਪੀਰ ਨੇ।
ਮੈਡਮ, ਮੇਰਾ ਇੱਕ ਕੁਐਸਚਨ ਹੈ ਮੈਡਮ।
ਇੱਕ ਗੱਲ ਹੋਰ ਮੈਡਮ ਕਿ ਤੁਹਾਨੂੰ ਵੀ ਕੋਈ ਆਇਆ ਇਧਰੋਂ ਬੀਜੇਪੀ ਵੱਲੋਂ ਆਫਰ?
100 ਵਾਰੀ ਆਵੇ, ਅਸੀਂ ਆਪਣੇ ਸਟੈਂਡ ਤੇ। ਸਾਡੇ ਪੈਸੇ ਸਾਡੀ ਪ੍ਰਾਇਓਰਟੀ ਨਹੀਂ ਹੈ, ਨਾ ਪੈਸੇ ਸਾਡੀ ਪ੍ਰਾਇਓਰਟੀ, ਨਾ ਅਸੀਂ ਕੋਈ ਮਾੜਾ ਕੰਮ ਕਰੇ, ਸਾਡਾ ਕੋਈ ਕੀ ਵਿਗਾੜ ਲੂਗਾ? ਇਹਨਾਂ ਨੇ ਕੀ ਪਤਾ ਸਾਲ ਦੇ ਵਿੱਚ ਕੀ ਕੀਤਾ ਜਿਹੜਾ ਇਹਨਾਂ ਨੂੰ ਡਰ ਪੈ ਗਿਆ।
ਮੈਡਮ, ਮੇਰਾ ਇੱਕ ਲਾਸਟ ਕੁਐਸਚਨ ਹੈਗਾ ਕਿ ਬੀਜੇਪੀ ਵਾਲੇ ਸਾਰੇ ਲੀਡਰ ਜਾ ਰਹੇ ਹੈਗਾ, ਕੀ ਕਾਰਨ ਹੈਗਾ? ਬੀਜੇਪੀ ਬਹੁਤ ਵਧੀਆ ਹੈਗੀ ਹੈ ਪਾਰਟੀ।
ਉਹਨਾਂ ਕੋਲ ਵਾਸ਼ਿੰਗ ਮਸ਼ੀਨ ਹੈ ਜਿਹਦੇ ਵਿੱਚ ਸਾਰੇ ਜਿਹੜੇ ਕੁਕਰਮ ਆ ਉਹ ਧੋਤੇ ਜਾਂਦੇ ਆ, ਉਹਦੇ ਵਿੱਚ ਜਾ ਕੇ ਸਾਫ਼ ਹੋ ਜਾਂਦੇ।
ਸਾਰੀ ਉਮਰ ਲੁਧਿਆਣੇ ਦੇ ਐਮਪੀ ਜਿਹੜੇ ਸਾਰੀ ਉਮਰ ਕਾਂਗਰਸ ਚ ਜੁਆਇਨ ਕੀਤਾ, ਸਾਰਾ ਪਰਿਵਾਰ, ਲੇਕਿਨ ਕੱਲ ਉਹਨਾਂ ਦਾ ਉਹਨਾਂ ਵੀ ਕੀਤਾ ਉਹਨਾਂ
ਮੈਂਟਲੀ ਸਟੇਬਲ ਨਹੀਂ ਲੱਗਦਾ ਮੈਨੂੰ ਬੰਦਾ, ਹੈਨਾ? ਕਦੀ ਉਹ ਆਪਣੇ ਦਾਦੇ ਦੀਆਂ ਬਾਤਾਂ ਪਾਉਂਦਾ ਆ ਔਰ ਕਦੀ ਉਹ ਚੱਕ ਕੇ ਬੀਜੇਪੀ ਚ ਚਲੇ ਜਾਂਦਾ।
ਇੱਕ ਸਿਟਿੰਗ ਐਮਪੀ ਹੈ ਜਿਹੜਾ ਉਹ ਕੱਲ ਤੱਕ ਦਾਦੇ ਦੀਆਂ ਬਾਤਾਂ ਪਾਉਂਦਾ ਸੀ ਜੀ ਮੈਂ ਇਹ 'ਚ ਜੰਮਿਆ, ਮੈਂ ਇਹ 'ਚ ਮਰਨਾ, ਮੇਰੇ ਦਾਦੇ ਦੀ ਇਹਦੇ ਵਿੱਚ ਜਿਹੜੀ ਹੈ ਸ਼ਹਾਦਤ ਆ, ਕਾਂਗਰਸ ਪਾਰਟੀ ਮੇਰੀ ਮਾਂ ਆ, ਫਲਾਨਾ ਮੇਰਾ ਪਿਓ ਆ, ਅੱਜ ਉਹ ਬੀਜੇਪੀ ਚਲੇ ਗਿਆ। ਸਟੈਂਡ ਹੀ ਨਹੀਂ ਹੈ ਬੰਦਿਆਂ ਦਾ। ਔਰ ਲੋਕ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ, ਲੋਕ ਨਹੀਂ ਇਹਨਾਂ ਦੇ ਬਚਲਾਵੇ ਦੇ ਵਿੱਚ ਆਉਣ ਲੱਗਾ। ਮਤ ਸਮਝਣ ਕਿ ਇਹ ਲੋਕ ਇਹਨਾਂ ਨੂੰ ਬੀਜੇਪੀ ਦੇ ਵਿੱਚ ਗਿਆ ਨੂੰ ਹੋਇਆਂ ਨੂੰ ਵੋਟਾਂ ਪਾਉਣ।
ਇਹਨਾਂ ਦੇ ਜਾਣ ਨਾਲ ਪਾਰਟੀ ਨੂੰ ਕੋਈ
ਕੋਈ ਫਰਕ ਨਹੀਂ ਪੈਂਦਾ। ਅਸੀਂ ਇਹ ਸਮਝਦੇ ਕਿ ਜੇ ਸਾਨੂੰ ਫਰਕ ਪੈਂਦਾ ਹੁੰਦਾ ਤੇ ਕੀ ਇਹਨਾਂ ਤੱਕ ਕੋਈ ਪਹੁੰਚ ਨਾ ਕਰਦਾ, ਕੀ ਇਹਨਾਂ ਨੂੰ ਕੋਈ ਰੋਕਦਾ ਨਾ? ਸਾਨੂੰ ਤਾਂ 15-20 ਦਿਨ ਤੋਂ ਪਤਾ ਕਿ ਇਹਨਾਂ ਨੇ ਜਾਣਾ, ਅਸੀਂ ਕੰਪੇਨ ਕਿਉਂ ਨਹੀਂ ਸ਼ੁਰੂ ਕੀਤੀ? ਸਾਨੂੰ ਕਹਿੰਦੇ ਆ ਕਿ ਸੰਗਠਨ ਦੀਆਂ ਸਾਡੇ ਅਹੁਦੇਦਾਰਾਂ ਦੀਆਂ ਮੀਟਿੰਗਾਂ ਕਰਾ ਦਿਓ, ਸਾਨੂੰ ਕਹਿੰਦੇ ਆ ਕਿ ਸਾਡੇ ਪੋਸਟਰ ਰਿਲੀਜ਼ ਕਰ ਦਿਓ, ਕਿਉਂ ਨਹੀਂ ਕੀਤੇ? ਕਿਉਂਕਿ ਸਾਨੂੰ ਪਤਾ ਸੀ ਇਹ ਜਾ ਰਹੇ। ਜੇ ਸਾਡਾ ਇੰਟਰਸਟ ਹੁੰਦਾ ਇਹਨਾਂ ਨੂੰ ਰੋਕਣ ਦਾ, ਜੇ ਸਾਨੂੰ ਲੱਗਦਾ ਸੀ ਕਿ ਸਾਫ਼ ਸੁਥਰੇ ਬੰਦੇ ਆ, ਜਿਹੜੇ ਬੰਦੇ ਜਾਣ ਤੇ ਆ ਗਏ, ਕਿਉਂ ਰੋਕਣਾ?
ਜਿਹੜੇ 5-7 ਦਿਨ
ਸੀਐਮ ਸਾਹਿਬ ਦੀ ਤਾਂ ਖਾਸ ਉਹਨਾਂ ਦੀ ਤਾਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਹੈ ਕਿ ਜਾਣ ਵਾਲੇ ਨੂੰ ਰੋਕਣਾ ਨਹੀਂ, it means ਕਿ ਸਾਡਾ ਹੈ ਨਹੀਂ ਉਹ।
ਬੀਜੇਪੀ ਕੋਲੋਂ ਕਿਹੜੇ-ਕਿਹੜੇ ਹਥਿਆਰ ਨੇ ਦੋ ਜਿਹੜੇ ਤੁਸੀਂ ਗੱਲ ਕੀਤੀ ਕਿ ਵਾਸ਼ਿੰਗ ਮਸ਼ੀਨਾਂ, ਉਹ ਕਿਹੜੀਆਂ ਕਿਹੜੀਆਂ ਨੇ?
ਈਡੀ, ਸੀਬੀਆਈ, ਇਹ ਦੋ ਹਥਿਆਰ ਨੇ ਉਹਨਾਂ ਦੇ। ਹੁਣ ਤੁਸੀਂ ਦੇਖੋ ਕਿ ਅੱਜ ਬੀਜੇਪੀ ਦਾ ਤੁਸੀਂ ਟ੍ਰੈਂਡ ਦੇਖ ਲਓ ਕਿ ਮਾਨਯੋਗ ਕੇਜਰੀਵਾਲ ਸਾਹਿਬ ਨੂੰ ਈਡੀ ਜਿਹੜੀ ਉਹ ਅਰੈਸਟ ਕਰਕੇ ਬੈਠੀ ਹੈ। ਮਨੀਸ਼ ਸਿਸੋਦੀਆ ਤੇ ਹਜੇ ਤੱਕ ਚਾਰਜ ਫਰੇਮ ਨਹੀਂ ਕਰ ਸਕੇ। ਮਾਨਯੋਗ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਤੇ ਚਾਰਜ ਫਰੇਮ ਨਹੀਂ ਹੋ ਸਕਣੇ ਕਿਉਂਕਿ ਹੈ ਹੀ ਨਹੀਂ ਕੁਛ ਉਹਨਾਂ ਦੇ। ਔਰ ਜਿਹੜੀ ਤੁਸੀਂ ਇਹਨਾਂ ਨੇ ਜਿਹੜੀ ਸਾਰੀ ਚਲਾਈ ਹੋਈ ਹੈ ਨਾ ਮੁਹਿੰਮ ਬੀਜੇਪੀ ਨੇ, ਇਹ ਆਪਣੇ ਇਲੈਕਟਰਲ ਬੌਂਡ ਹੈ ਨਾ ਜਿਹੜੇ ਇਹਨਾਂ ਦੇ, ਉਹਨਾਂ ਦੇ ਉੱਤੇ ਧੂੜ ਮਿੱਟੀ ਪਾਉਣ ਵਾਸਤੇ ਕੀਤਾ ਗਿਆ। ਤੁਸੀਂ ਮਾਨਯੋਗ ਕੇਜਰੀਵਾਲ ਸਾਹਿਬ ਤੇ ਤਾਂ ਤੁਸੀਂ ਚਾਰਜ ਫਰੇਮ ਨਹੀਂ ਕਰ ਸਕਦੇ ਕਿਉਂਕਿ ਹੈ ਕੁਛ ਨਹੀਂ। ਮਨੀਸ਼ ਸਿਸੋਦੀਆ ਤੇ ਚਾਰਜ ਫਰੇਮ ਨਹੀਂ ਕਰ ਸਕੇ। ਤੁਹਾਡੇ ਕੋਲ ਤੁਹਾਡੇ ਖਿਲਾਫ ਤਾਂ ਸਾਰਾ ਕੁਝ ਨੈਟ ਤੇ ਪਿਆ, ਉਹਨਾਂ ਨੂੰ ਕਿਉਂ ਨਹੀਂ ਕੋਈ ਬੁਲਾਉਂਦਾ ਬਈ, ਉਹਨਾਂ ਨੂੰ ਕਿਉਂ ਨਹੀਂ ਛੇੜਦਾ? ਇਹ ਤੋਂ ਤੁਸੀਂ ਦੇਖਦੇ ਹੋ ਨਾ ਈਡੀ ਸੀਬੀਆਈ ਸਾਰੀ ਉਹਨਾਂ ਦੇ ਗਹਿਣੇ ਪਈ ਹੋਈ ਆ। ਸਾਰਾ ਨੈਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਪਾ ਦਿੱਤਾ ਕਿ ਇਲੈਕਟਰਲ ਬੌਂਡ ਕਿੱਥੋਂ ਕਿੱਥੋਂ ਆਏ ਤੇ ਕਿਵੇਂ ਆਏ।
ਇੰਦਰਜੀਤ ਕੌਰ ਮਾਨ ਕਦੇ ਵੀ ਬੀਜੇਪੀ ਵਿੱਚ ਨਹੀਂ ਜਾ ਸਕਦੀ, ਮਤਲਬ ਅਸੀਂ ਇਹ ਮੰਨ ਲਈਏ?
ਬਿਲਕੁਲ ਕਦੇ ਵੀ ਨਹੀਂ, ਕਿਉਂਕਿ ਸਿਆਸਤ ਜਿਹੜੀ ਹੈ ਨਾ, ਅਸੀਂ ਸੇਵਾ ਕਰਨ ਆਏ ਹਾਂ। ਕੋਈ ਲੰਬਾ ਚੌੜਾ ਦੂਰ ਤੱਕ ਜਾਣ ਦਾ ਵੀ ਸਾਰੀ ਜ਼ਿੰਦਗੀ ਸਿਆਸਤ ਕਰਨੀ ਆ, ਇਹੋ ਜਿਹਾ ਕੋਈ ਏਜੰਡਾ ਹੀ ਨਹੀਂ ਹੈ। ਤੁਸੀਂ ਪਰਮਾਤਮਾ ਨੇ ਸੇਵਾ ਬਖਸ਼ੀ ਆ, ਕਰਨੀ ਆ।
ਮੈਡਮ।
ਵਾਰ-ਵਾਰ ਪਾਰਟੀਆਂ ਬਦਲ ਕੇ ਅਸੀਂ ਆਪਣਾ ਆਪਣਾ ਜਿਹੜਾ ਨਾ ਉਹ ਕੀ ਕਹਿੰਦੇ ਆ ਕਿ ਮਾਨ ਸਨਮਾਨ ਦਾਅ ਤੇ ਨਹੀਂ ਲਾ ਸਕਦੇ। ਇੱਕ ਵਾਰੀ ਕਿਉਂਕਿ ਮੈਂ ਜਦੋਂ ਮੈਂ ਪਹਿਲਾਂ ਵੀ ਪਾਰਟੀ ਬਦਲੀ, ਮੈਂ ਕੋਈ ਬਹੁਤ